Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਮੌਲਾ ਅਲੀ ਸਰਕਾਰ, ਹਜ਼ਰਤ ਮੌਲਾ ਅਲੀ ਸਰਕਾਰ ਦਾ ਇੱਕ ਕਲਮਾ ਲੈ ਕੇ ਹਾਜ਼ਰ ਹੋਏ ਹਾਂ। ਤਾਂ ਦੋਸਤੋ, ਇਹ ਸਰਕਾਰ ਦਾ ਜਿਹੜਾ ਕਲਮਾ ਬਹੁਤ ਹੀ ਜ਼ਬਰਦਸਤ ਬਾ ਕਮਾਲ ਕਲਮਾ ਜਿਹਨੂੰ ਕਹਿੰਦੇ। ਇਹਦੇ ਨਾਲ ਦੁਨੀਆ ਦੀ ਕੋਈ ਵੀ ਵੱਡੀ ਤੋਂ ਵੱਡੀ ਤਾਕਤ, ਜਿੰਨ, ਭੂਤ, ਖਬੀਸ, ਜਿਹੜੇ ਵਿਗੜੇ ਤੋਂ ਵਿਗੜੇ ਜਿੰਨ ਵੀ ਕਹਿ ਲਓ, ਜਿੰਨੀ ਵੀ ਮਾੜੀ ਤੋਂ ਮਾੜੀ ਸ਼ਕਤੀ ਹੋਈ ਜਿਹੜੀ ਕਹਿਣੇ 'ਚ ਨਹੀਂ ਆਉਂਦੀ, ਉਹ ਵੀ ਇਸ ਕਲਮੇ ਦੇ ਨਾਲ ਕਾਬੂ 'ਚ ਕਰ ਸਕਦੇ ਹਾਂ ਅਸੀਂ, ਸਿੱਧ ਕਰਕੇ ਇਹਨੂੰ ਕਾਬੂ ਕਰ ਸਕਦੇ ਹਾਂ ਔਰ ਉਹਨੂੰ ਆਪਣੀ ਜਗ੍ਹਾ ਪਹੁੰਚਾ ਸਕਦੇ ਹਾਂ ਜਿੱਥੋਂ ਆਈ ਹੋਵੇ। ਕਿਉਂ ਕਰਕੇ ਇਹ ਜਿੰਨ ਭੂਤ ਜਿਹੜੇ ਕਾਬੂ ਕਰਨੇ ਸੌਖੇ ਗੇ। ਇਹਦੇ ਨਾਲ ਇੱਕ ਢਾਲਾ ਵੀ ਕਰਨਾ ਪੈਂਦਾ ਆ, ਇਹ ਕਲਮੇ ਦੇ ਨਾਲ ਇੱਕ ਢਾਲਾ ਦੇਣਾ ਪੈਂਦਾ ਆ। ਢਾਲੇ ਦੇ ਨਾਲ ਜਿਹੜੀ ਇਹਦੀ ਪੁਜਾਰੀ ਲੱਗਦੀ, ਜੋ ਜੋ ਸਮਾਨ ਹੈ ਉਹ ਸਾਰਾ ਤੁਹਾਨੂੰ ਦੱਸਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ। ਅਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ ਦੋਸਤੋ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਮੌਲਾ ਅਲੀ ਸਰਕਾਰ ਜੀ ਦੇ ਕਲਮੇ ਬਾਰੇ ਅਤੇ ਨਾਲ ਜਿਹੜਾ ਢਾਲਾ, ਦੋਨੋਂ ਚੀਜ਼ਾਂ ਬਾਰੇ ਜ਼ਿਕਰ ਕਰਾਂਗੇ। ਅਤੇ ਇਕੱਲੀ ਇਕੱਲੀ ਗੱਲ ਤੁਹਾਨੂੰ ਮੈਂ ਪੂਰੀ ਜਾਣਕਾਰੀ ਦੇ ਵਿੱਚ ਦੇ ਕੇ ਜਾਊਂਗਾ, ਸਮਝਾ ਕੇ ਜਾਊਂਗਾ, ਤਾਂ ਕਿ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਕਿਉਂ ਕਰਕੇ ਇਹ ਜਿਹੜੀਆਂ ਗੱਲਾਂ ਬਹੁਤ ਡੂੰਘੀਆਂ ਗੱਲਾਂ ਹੁੰਦੀਆਂ, ਇਹ ਤੱਕ ਪਹੁੰਚਣਾ ਬੜਾ ਔਖਾ ਆ, ਮੰਜ਼ਿਲ ਬੜੀ ਔਖੀ ਹੈ, ਅਤੇ ਇਸ ਕਰਕੇ ਦੱਸਣਾ ਜ਼ਰੂਰੀ ਹੈ। ਤਾਂ ਦੋਸਤੋ, ਜਿਸ ਤਰ੍ਹਾਂ ਹੁਣ ਕਹਿ ਲਓ ਕਿ ਜਿੰਨ ਕੋਈ ਹੋਵੇ, ਜਿੰਨ ਵਿਗੜਿਆ ਤੋਂ ਵਿਗੜਿਆ ਜਿੰਨ ਹੋਵੇ, ਚਾਹੇ ਮੈਂ ਕਹਿੰਦਾ ਜਿੰਨ ਦੁਨੀਆ ਦੇ ਉੱਤੇ ਜਿੱਡੀ ਮਰਜ਼ੀ ਵੱਡੀ ਜਿੰਨ ਦੀ ਤਾਕਤ ਹੋਵੇ, ਭਾਵੇਂ ਜਿੰਨਾਂ ਦਾ ਰਾਜਾ ਆ ਜਾਵੇ, ਠੀਕ ਹੈ, ਇਹ ਢਾਲੇ ਨਾਲ, ਇਸ ਕਲਮੇ ਦੇ ਨਾਲ ਅਤੇ ਢਾਲੇ ਦੇ ਨਾਲ ਉਸ ਜਿੰਨ ਨੂੰ ਘੁੱਟਣੇ ਟੇਕਣੇ ਪੈਣੇ ਆ। ਉਹ ਹੱਥ ਜੋੜ ਕੇ ਜਾਊਗਾ ਤੁਹਾਡੇ ਕੋਲੋਂ। ਅਤੇ ਪਰ ਇਹ ਜਿਹੜਾ ਕਲਮਾ ਸਿੱਧ ਕਰਨ ਤੋਂ ਬਾਅਦ ਅਤੇ ਨਾਲ ਢਾਲਾ ਲਾਉਣ ਦੇ ਨਾਲ ਹੀ ਕੰਮ ਹੋਣਾ ਆ। ਇਹ 'ਚ ਮਿਹਨਤ ਥੋੜ੍ਹੀ ਜਿਹੀ ਜ਼ਿਆਦਾ ਆ। ਜੇ ਤੁਸੀਂ ਕਰ ਲਓਗੇ ਨਾ, ਤਾਂ ਦੁਨੀਆ ਦੇ ਵਿੱਚ ਕੋਈ ਮੰਤਰ ਹੋਰ ਕਿਸੇ ਦੀ ਲੋੜ ਨਹੀਂ ਪੈਣੀ ਤੁਹਾਨੂੰ। ਔਰ ਇਹ ਜਿਹੜਾ ਕਲਮਾ ਵੀ ਹੈ ਛੋਟਾ ਜਿਹਾ, ਜ਼ਿਆਦਾ ਵੱਡਾ ਵੀ ਨਹੀਂ ਹੈਗਾ, ਬਹੁਤ ਛੋਟਾ ਜਿਹਾ ਕਲਮਾ ਹੈ, ਠੀਕ ਹੈ। ਇਹਦੇ ਵਿੱਚ ਤੁਸੀਂ ਕਰਨਾ ਕੀ ਆ, ਪਹਿਲਾਂ ਤਾਂ ਇਹ ਸੁਣ ਲਓ। ਹੁਣ ਮੈਂ ਤੁਹਾਨੂੰ ਪਹਿਲਾਂ ਇੱਕ ਜਿੰਨ ਦੀ ਉਦਾਹਰਣ ਦਿੰਦਾ ਕਿ ਜਿੰਨ ਕਿੱਡੇ ਕਿੱਡੇ ਪਾਵਰਫੁਲ ਹੁੰਦੇ ਆ। ਮੈਂ ਇੱਕ ਗੁਜਰਾਤ ਦੇ ਵਿੱਚ ਇੱਕ ਸੀਨ ਦੇਖਿਆ ਸੀ, ਆਪ ਖੁਦ ਆਪਣੀਆਂ ਅੱਖਾਂ ਨਾਲ ਦੇਖਿਆ ਸੀ। ਕਿਉਂ ਕਰਕੇ ਮੈਂ ਇੱਕ ਗੁਜਰਾਤ ਦੇ ਵਿੱਚ ਇੱਕ ਕੰਮ ਕਰਨ ਆਪਣੇ ਦੋਸਤ ਦੇ ਘਰ ਗਿਆ ਹੋਇਆ ਸੀਗਾ। ਉੱਥੇ ਇੱਕ ਬੰਦਾ ਸੀ ਬਹੁਤ ਤਕੜਾ ਇਲਮ ਦਾ ਮਾਹਰ। ਉਹ ਕੀ ਕਰਦਾ ਸੀ, 1000 2000 ਪਿੱਛੇ ਬੰਦਾ ਮਾਰ ਦਿੰਦਾ ਸੀ। ਕਿਸੇ ਨੂੰ ਮਰਵਾਉਣਾ ਹੋਵੇ, ਉਹਨੂੰ 1000 ਰੁਪਈਆ ਦਿਓ, ਉਹਨੇ ਬੰਦਾ ਮਾਰ ਦੇਣਾ। ਬੰਦਾ ਸਵੇਰ ਨੂੰ ਮਰਿਆ ਹੁੰਦਾ ਸੀ, ਰਾਤ ਨੂੰ ਹੀ ਹੋਇਆ, ਐਸਾ ਕਾਂਡ ਕਰ ਦਿੰਦਾ ਸੀ। ਅਤੇ ਅਸੀਂ ਜਦੋਂ ਮੈਨੂੰ ਕਹਿੰਦਾ ਕਿ ਤੈਨੂੰ ਬੰਦੇ ਨਾਲ ਮਿਲਾਉਣਾ, ਕਿ ਦੇਖ ਬੰਦੇ ਦੀ ਉਮਰ ਦੇਖ ਲੈ ਕਿੰਨੀ ਆ, 90 ਤੋਂ ਕਿੰਨੇ ਸਾਲ ਦਾ, ਪਰ ਇਹ ਕੰਮ ਬਹੁਤ ਮਾੜੇ ਕਰਦਾ। ਤੋ ਅਸੀਂ ਕਿਹਾ ਚਲੋ ਠੀਕ ਹੈ, ਦੇਖ ਲੈਂਦੇ ਹਾਂ ਉਹਨੂੰ। ਦੇਖ ਕੇ ਆਏ ਅਤੇ ਉਹ ਬਹੁਤ ਬਿਰਧ ਬੰਦਾ ਸੀ ਅਤੇ ਅਸੀਂ ਉਹਨੂੰ ਕਿਹਾ ਵੀ ਤੂੰ ਇਹ ਮਾੜੇ ਕੰਮ ਨਾ ਕਰ। ਉਹ ਕਹਿੰਦਾ ਮੇਰੀ ਇਹ ਗੁਰੂ ਨੇ ਮੈਨੂੰ ਜਿਹੜੀ ਸ਼ਿਕਸ਼ਾ ਦਿੱਤੀ ਹੈ, ਮੈਂ ਇਹਨੂੰ ਕਰੂੰਗਾ। ਮੈਂ ਕਿਹਾ ਪਾਪ ਹੈ ਭਾਈ, ਨਾ ਕਰ। ਉਹ ਕਹਿੰਦਾ ਮੇਰੇ ਲਈ ਕੋਈ ਪਾਪ ਨਹੀਂ ਗਾ, ਮੇਰੇ ਲਈ ਪੈਸਾ ਜ਼ਰੂਰੀ ਹੈ। ਤਾਂ ਅਸੀਂ ਇੰਨੀ ਗੱਲ ਉਹਨੂੰ ਕਹਿ ਕੇ ਅਸੀਂ ਕਿਹਾ ਛੱਡ ਯਾਰ ਚੱਲੀਏ, ਇਹਦੇ ਕੋਲੋਂ ਕੋਈ ਫਾਇਦਾ ਨਹੀਂ ਇਹਨੂੰ ਮਿਲਣ ਦਾ ਵੀ, ਇਹ ਤਾਂ ਗਲਤ ਬੰਦਾ ਹੈ। ਅਸੀਂ ਜਿੱਦਾਂ ਹੀ ਉੱਥੋਂ ਨਿਕਲੇ ਤਾਂ ਕੋਈ ਇੱਥੇ ਬਾਹਰ ਬੰਦੇ ਆਏ, ਉਹ ਕਹਿੰਦੇ ਕਿ ਉਹਦਾ ਨਾਮ ਮੈਨੂੰ ਹੁਣ ਯਾਦ ਨਹੀਂ ਕੀ ਸੀਗਾ, ਉਹਦਾ ਨਾਮ ਲਿਆ ਅਤੇ ਕਹਿੰਦੇ ਉਹ ਅੰਦਰ ਹੀ ਆ ਬੈਠਾ ਹੋਇਆ। ਅਤੇ ਉਹਨਾਂ ਨੇ ਸਾਨੂੰ ਵੀ ਆਵਾਜ਼ ਮਾਰ ਲਈ, ਕਹਿੰਦੇ 2 ਮਿੰਟ ਰੁਕੋ ਤੁਸੀਂ ਵੀ ਇੱਥੇ। ਅਤੇ ਉਹਨਾਂ ਦੇ ਨਾ ਕੋਈ ਜਿੰਨ ਸੀਗਾ, ਬਹੁਤ ਕੁੜੀ ਦੇ ਉੱਤੇ ਵਿਗੜਿਆ ਜਿੰਨ, ਉਹਨੇ ਉਹਨਾਂ ਦਾ ਕੰਮ ਫੜ ਲਿਆ। ਜਦੋਂ ਉਹਨੇ ਉਹਨਾਂ ਦਾ ਕੰਮ ਫੜਿਆ, ਉਹਨੇ ਉੱਥੇ ਬੈਠਾ ਬੈਠਾ ਸ਼ੁਰੂ ਕੀਤਾ ਅਤੇ ਤੁਸੀਂ ਯਕੀਨ ਮੰਨਿਓ ਕਿ ਜਿੰਨ ਜਿਹੜਾ ਸੀ ਨਾ, ਉੱਥੇ ਜਿੰਨ ਨੇ ਉਹਨਾਂ ਦੇ ਘਰ ਦੇ ਉੱਤੇ, ਉਸ ਬਾਬੇ ਦੇ ਘਰ ਦੇ ਉੱਤੇ ਜਿਹੜਾ ਉਹ ਬੰਦੇ ਮਾਰਦਾ ਸੀ, ਉਸੇ ਸਮੇਂ ਪੱਥਰਾਂ ਦੀ ਬਾਰਿਸ਼ ਹੋਣ ਲੱਗ ਪਈ, ਉਹਦੇ ਪੱਥਰ ਵੱਜਣੇ ਸ਼ੁਰੂ ਹੋ ਗਏ। ਅਸੀਂ ਤਾਂ ਉੱਥੋਂ ਜਿੱਦਾਂ ਕਿੱਦਾਂ ਵੀ ਹੋ ਕੇ ਮਾਲਕ ਦਾ ਨਾਂ ਲੈ ਕੇ ਨਿਕਲੇ ਉੱਥੋਂ, ਪਰ ਉਸ ਬੰਦੇ ਨੂੰ ਉਹਨੂੰ ਨਿਕਲਣ ਨਹੀਂ ਦਿੱਤਾ ਉੱਥੋਂ। ਬਹੁਤ ਪੱਥਰਾਂ ਦੀ ਬਰਸਾਤ ਕੀਤੀ, ਮਤਲਬ ਜਿੰਨ ਹਾਜ਼ਰ ਹੋ ਕੇ ਉਹਨੇ ਕੰਮ ਕੀਤਾ ਉਹਦਾ। ਜਿੰਨ ਨੇ, ਜਿੰਨ ਕਹਿੰਦਾ ਜਿਹੜਾ ਵੀ ਇਸ ਕੰਮ ਨੂੰ ਜਿਹਨੇ ਹੱਥ ਪਾਇਆ ਮੈਂ ਉਹਨੂੰ ਛੱਡਣਾ ਨਹੀਂ। ਸੋ ਇਹ ਗੱਲਾਂ ਬੜੀਆਂ ਡੂੰਘੀਆਂ ਹੈ, ਤਾਂ ਇਹਦੇ ਵਿੱਚ ਮਾਲਕ ਦੀ ਰਜ਼ਾਮੰਦੀ ਜ਼ਰੂਰੀ ਹੈ। ਇਸ ਲਈ ਜਦੋਂ ਕੁਛ ਵੀ ਕਰਨਾ, ਪਰਮਾਤਮਾ ਦੇ ਨਾਲ, ਸਰਕਾਰਾਂ ਦਾ ਨਾਂ ਲੈ ਕੇ ਹਾਜ਼ਰ ਨਾਜ਼ਰ ਹੋ ਕੇ ਕਰਨਾ। ਗਲਤ ਕੰਮ ਆਪਾਂ ਕੋਈ ਨਹੀਂ ਕਿਸੇ ਦਾ ਕਰਨਾ। ਚੰਗੇ ਕੰਮ ਲਈ ਇਸ ਚੀਜ਼ ਨੂੰ ਵਰਤੋ ਅਤੇ ਚੰਗਾ ਹੀ ਤੁਹਾਨੂੰ ਅੱਗੇ ਮਿਲੇਗਾ। ਤਾਂ ਦੋਸਤੋ, ਉਹ ਜਿਹੜਾ ਜਿਹਦੀ ਗੱਲ ਅਸੀਂ ਬਾਬੇ ਦੀ ਕਰਦੇ ਸੀਗੇ, ਅਗਲੇ ਦਿਨ ਹੀ ਉਹ ਬੰਦਾ ਜਿਹੜਾ ਬਾਬਾ ਸੀ ਉਹ ਆਪ ਖੁਦ ਹੀ ਮਰ ਗਿਆ, ਉਹਨੂੰ ਇੱਕ ਦਿਨ ਨਹੀਂ ਪੈਣ ਦਿੱਤਾ। ਸੋ ਇਹ ਗੱਲਾਂ ਜਿਹੜੀਆਂ ਆ, ਇਹ ਚੀਜ਼ਾਂ ਜਿਹੜੀਆਂ ਆ, ਜਿੰਨ ਜਿਹੜੇ ਹੈ ਬਹੁਤ ਗਲਤ ਵੀ ਬਹੁਤ ਹੁੰਦੇ, ਬਹੁਤ ਪੁੱਠੇ ਤੋਂ ਪੁੱਠੇ ਜਿੰਨ ਵੀ ਹੈਗੇ, ਇਸ ਤੋਂ ਬਚਣਾ ਬੜਾ ਔਖਾ ਹੈ। ਸੋ ਇਸ ਲਈ ਕੰਮ ਕੋਈ ਵੀ ਕਰਨਾ ਸਾਵਧਾਨੀ ਨਾਲ ਕਰਨਾ, ਗੁਰੂ ਵਾਲੇ ਹੋ ਕੇ, ਜਿਹੜੇ ਗੁਰੂ ਵਾਲੇ ਉਹ ਕਰਨ। ਜੇ ਕੋਈ ਗੁਰੂ ਵਾਲਾ ਕਰਨਾ ਚਾਹੁੰਦਾ, ਉਹਨੂੰ ਮੈਂ ਦੱਸ ਦਿੰਦਾ ਰਸਤਾ ਉਹਨੇ ਕਿੱਦਾਂ ਕਰਨਾ। ਜੇ ਤੁਸੀਂ ਗੁਰ ਧਾਰਨਾ ਨਹੀਂ ਕੀਤੀ, ਤੁਸੀਂ ਕੀ ਕਰਨਾ, ਮੌਲਾ ਅਲੀ ਸਰਕਾਰ ਦੇ ਦਰਬਾਰ 'ਤੇ ਜਾ ਕੇ, ਜਾਂ ਸਰਕਾਰ ਦਾ ਦਰਬਾਰ ਹੋਵੇ ਕਿਤੇ ਵੀ, ਜੇ ਦਰਬਾਰ ਉਹਨਾਂ ਦਾ ਨਹੀਂ ਹੈਗਾ, ਉਹਨਾਂ ਦਾ ਨਾਂ ਲੈ ਕੇ 5 ਨਿਆਜ਼ਾਂ ਅਤੇ 5 ਨਿਆਜ਼ਾਂ ਦੇਣੀਆਂ, 5 ਅਗਰਬੱਤੀਆਂ ਲਾ ਕੇ ਆਉਣੀਆਂ ਸਰਕਾਰ ਦੇ ਨਾਂ ਦੀਆਂ, ਅਤੇ ਅਰਜ਼ ਬੇਨਤੀ ਕਰਕੇ ਆਉਣੀ ਕਿ ਸਰਕਾਰ ਤੁਹਾਡਾ ਕਲਮਾ ਸਿੱਧ ਕਰਨਾ। ਅਤੇ 5 ਨਿਆਜ਼ਾਂ ਲਾਉਣ ਤੋਂ ਬਾਅਦ ਫਿਰ ਤੁਸੀਂ ਕਲਮਾ ਸਿੱਧ ਕਰ ਸਕਦੇ ਹੋ। ਜੇ ਗੁਰੂ ਵਾਲੇ ਨਹੀਂ ਹੈਗੇ, ਜੇ ਗੁਰੂ ਵਾਲੇ ਆ ਤਾਂ ਫਿਰ ਆਪਣਾ ਗੁਰੂ ਮੰਤਰ ਲਾ ਕੇ ਤੁਸੀਂ ਇਸ ਕਲਮੇ ਨੂੰ 41 ਦਿਨ ਲਗਾਤਾਰ ਸਿੱਧ ਕਰਨਾ। ਪਹਿਲਾਂ ਤਾਂ ਤੁਸੀਂ ਕਲਮਾ ਸੁਣ ਲਓ, ਕਲਮਾ ਨੋਟ ਕਰ ਲਓ ਚੰਗੀ ਤਰ੍ਹਾਂ ਪੈਨ ਲੈ ਕੇ। ਕਲਮਾ ਇਸ ਤਰ੍ਹਾਂ: ਬਿਸਮਿੱਲਾਹਿਰਰਹਿਮਾਨਿਰਰਹੀਮ। ਲਾ ਇਲਾ ਕੀ ਕੋਠੜੀ ਇল্লাਹ ਕੀ ਖਾਈ, ਹਜ਼ਰਤ ਅਲੀ ਕੀ ਚੌਂਕੀ, ਮੁਹੰਮਦ ਰਸੂਲ ਅੱਲਾ ਕੀ ਦੁਹਾਈ। ਫਿਰ ਤੋਂ ਸੁਣ ਲਓ, ਬਿਸਮਿੱਲਾਹਿਰਰਹਿਮਾਨਿਰਰਹੀਮ। ਲਾ ਇਲਾ ਕੀ ਕੋਠੜੀ ਇল্লাਹ ਕੀ ਖਾਈ, ਹਜ਼ਰਤ ਅਲੀ ਕੀ ਚੌਂਕੀ, ਮੁਹੰਮਦ ਰਸੂਲ ਅੱਲਾਹ ਕੀ ਦੁਹਾਈ। ਸੋ ਇਹ ਸੀ ਕਲਮਾ ਜਿਹਨੂੰ ਤੁਸੀਂ ਸਿੱਧ ਕਰਨਾ ਸਵੇਰੇ 7 ਵਜੇ, ਸਵੇਰੇ ਦਿਨ ਚੜ੍ਹਨ ਤੋਂ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ, 7 ਵਜੇ ਤੋਂ ਪਹਿਲਾਂ ਪਹਿਲਾਂ, ਸ਼ਾਮ ਨੂੰ ਦਿਨ ਢਲੇ। ਤਾਂ ਕਲਮੇ ਦੀਆਂ 11 ਮਾਲਾ ਸਵੇਰੇ, 11 ਸ਼ਾਮ ਨੂੰ ਕਰ ਸਕਦੇ, ਜਾਂ ਤੁਸੀਂ 11 ਇੱਕ ਟਾਈਮ 'ਚ ਵੀ ਪੜ੍ਹ ਸਕਦੇ ਹੋ। ਜਦੋਂ ਤੁਹਾਡਾ ਇਹ ਕਲਮਾ 41 ਦਿਨਾਂ 'ਚ ਸਿੱਧ ਹੋ ਗਿਆ, ਨਾਲ ਤੁਸੀਂ ਜਿਹੜਾ ਢਾਲਾ ਲਾਉਣਾ ਉਹ ਵੀ ਤੁਹਾਨੂੰ ਦੱਸੂਗਾ ਕਿੱਦਾਂ ਕਰਨਾ। ਹੁਣ ਢਾਲੇ ਦੀ ਗੱਲ ਕਰਦੇ ਹਾਂ। ਹੁਣ ਕਲਮਾ ਆਪਾਂ ਕਰ ਲਈ, ਕਲਮੇ ਦੀ ਗੱਲ ਹੋ ਗਈ ਆ। ਹੁਣ ਢਾਲਾ ਕੀ ਕਰਨਾ ਸੁਣ ਲਓ। ਪਹਿਲਾਂ ਇੱਕ ਤੁਸੀਂ ਮਟਕੀ ਲੈਣੀ ਛੋਟੀ ਜਿਹੀ, ਇੱਕ ਛੋਟੀ ਜਿਹੀ ਮਟਕੀ ਲੈ ਲੈਣੀ ਆ। ਉਸ ਮਟਕੀ ਦਾ ਢੱਕਣ ਲੈਣਾ ਖੋਲ੍ਹ, ਠੀਕ ਹੈ। ਜਿਹੜੇ ਬੰਦਾ ਕਿ ਤੁਸੀਂ ਜਿਹਨੂੰ ਠੀਕ ਕਰਨਾ ਹੋਵੇ, ਕੋਈ ਮਰੀਜ਼ ਆਇਆ ਹੋਵੇ ਜਿਹਦੇ 'ਤੇ ਜਿੰਨ ਭੂਤ ਕੋਈ ਵੀ ਬੋਲਦਾ ਹੋਵੇ, ਸਵਾਰ ਹੋਵੇ, ਉਹ ਤੋਂ ਕਿੱਦਾਂ ਕਰਨਾ? ਤੁਸੀਂ 11 ਲੈਣੀਆਂ ਅਗਰਬੱਤੀਆਂ, ਠੀਕ ਹੈ। 11 ਅਗਰਬੱਤੀਆਂ 'ਤੇ ਤੁਸੀਂ 11 ਵਾਰ ਇਕੱਲੀ ਇਕੱਲੀ ਅਗਰਬੱਤੀ 'ਤੇ 11 ਵਾਰ ਇਹ ਕਲਮਾ ਪੜ੍ਹਨਾ ਜਿਹੜਾ ਤੁਹਾਨੂੰ ਦੱਸਿਆ, ਠੀਕ ਹੈ। 11 11 ਵਾਰ ਕਲਮਾ ਪੜ੍ਹ ਕੇ ਅਗਰਬੱਤੀਆਂ ਸਿੱਧ ਕਰ ਲੈਣੀਆਂ। ਅਤੇ ਫਿਰ ਤੁਸੀਂ ਕੀ ਕਰਨਾ, 3 ਲੈਣੇ ਨਿੰਬੂ, ਠੀਕ ਹੈ। ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ, 3 ਨਿੰਬੂ ਲੈਣੇ ਆ। ਇੱਕ ਨਿੰਬੂ 'ਤੇ ਕੋਈ ਵੀ ਪੇਂਟ ਕਰ ਲੈਣਾ, ਪੇਂਟ ਕਰਨੇ ਪੈਣੇ ਨਿੰਬੂ। ਇੱਕ ਨਿੰਬੂ ਕਾਲਾ ਕਰਨਾ, ਇੱਕ ਲਾਲ ਕਰਨਾ, ਇੱਕ ਇੱਦਾਂ ਹੀ ਹਰਾ ਰੱਖਣਾ ਜਿੱਦਾਂ ਪੀਲਾ ਹੁੰਦਾ ਹੈ, ਠੀਕ ਹੈ। ਉਹਦੇ ਵਿੱਚ ਇੱਕ ਇੱਕ ਨਿੰਬੂ ਦੇ ਵਿੱਚ ਥੋੜ੍ਹਾ ਥੋੜ੍ਹਾ ਛੇਕ ਸੁਰਾਖ ਕਰਕੇ ਉਹਦੇ ਵਿੱਚ ਲੌਂਗ ਅੜਾ ਦੇਣਾ। ਲੌਂਗ ਦੀ ਜਿਹੜੀ ਟੋਪੀ ਹੋਊਗੀ ਉੱਪਰ ਨੂੰ ਰੱਖ ਲੈਣੀ ਹੈ, ਠੀਕ ਹੈ। ਅਤੇ ਜਿਹੜਾ ਫੁੱਲ ਬਣਿਆ ਹੁੰਦਾ ਲੌਂਗ ਦਾ, ਉਹ ਤਿੰਨਾਂ ਨਿੰਬੂਆਂ ਦੇ ਵਿੱਚ ਇੱਦਾਂ ਪਾ ਲੈਣਾ, ਕਾਲੇ ਵਾਲੇ ਨਿੰਬੂ ਦੇ ਵਿੱਚ ਜਿਸ ਰੰਗ ਕੀਤਾ ਹੋਣਾ ਅਤੇ ਲਾਲ ਵਾਲੇ 'ਚ ਅਤੇ ਹਰੇ ਵਾਲੇ 'ਚ। ਉਸੇ ਤਰ੍ਹਾਂ ਤੁਸੀਂ ਇਹ ਮਟਕੀ ਦੇ ਵਿੱਚ ਰੱਖ ਦੇਣੀ ਆ, ਠੀਕ ਹੈ। 3 ਤੁਸੀਂ ਲੈਣੇ ਆ ਲੱਡੂ ਬੇਸਣ ਵਾਲੇ, ਬੇਸਣ ਵਾਲੇ ਲੱਡੂ ਲੈ ਕੇ ਲੱਡੂ ਵਿੱਚ ਰੱਖ ਦੇਣੇ ਆ, ਠੀਕ ਹੈ। 3 ਲੈਣੇ ਗੁਲਾਬ ਦੇ ਫੁੱਲ ਅਤੇ 3 ਲੌਂਗ ਅਤੇ 11 ਅਗਰਬੱਤੀਆਂ, ਠੀਕ ਹੈ। ਹੁਣ ਤੁਸੀਂ ਕਰਨਾ ਕੀ ਆ, ਹੁਣ ਤੁਸੀਂ ਜਿਹੜਾ ਬੰਦਾ ਮਰੀਜ਼ ਜਿਹਦੇ ਉੱਤੇ ਇਹ ਜਿੰਨ ਭੂਤ ਸਵਾਰ ਹੁੰਦੇ ਆ, ਜਿਹਨੂੰ ਜਕੜਿਆ ਹੋਵੇ, ਉਹਦਾ ਤੁਸੀਂ ਕੀ ਕਰਨਾ, ਉਹਦਾ ਉਤਾਰਾ ਕਰਨਾ, ਢਾਲਾ ਜਿਹਨੂੰ ਕਹਿੰਦੇ ਆਪਾਂ। ਉਹਦਾ ਮੰਨ ਲਓ ਤੁਸੀਂ ਆਪਣੇ ਸਾਹਮਣੇ ਖੜ੍ਹਾ ਕਰ ਲੈਣਾ ਉਹਨੂੰ। ਸਾਹਮਣੇ ਖੜ੍ਹਾ ਕਰਕੇ ਜਿਹੜਾ ਉਹਦਾ ਤੁਹਾਡੇ ਵਾਲੇ ਪਾਸੋਂ ਉਹਦਾ ਸੱਜਾ ਕੰਨ, ਕੰਨ ਦੇ ਕੋਲੋਂ ਮਟਕੀ ਫੜ ਲੈਣੀ ਆ। ਮਟਕੀ ਰੱਖ ਕੇ ਥੱਲੋਂ ਪੈਰਾਂ ਤੋਂ ਲੈ ਕੇ ਦੂਜੇ ਤੋਂ ਸਿਰ ਤੋਂ ਦੀ ਘੁਮਾ ਲੈਣੀ ਆ। ਕੰਨ ਤੋਂ ਸ਼ੁਰੂ ਘੁਮਾ ਕੇ 7 ਵਾਰ ਉਹਦਾ ਉਤਾਰਾ ਕਰ ਲੈਣਾ, ਠੀਕ ਹੈ। 7 ਵਾਰ ਉਤਾਰਾ ਕਰਨ ਤੋਂ ਬਾਅਦ ਉਹੀ ਤੁਸੀਂ ਅਗਰਬੱਤੀਆਂ ਜਿਹੜੀਆਂ 11 ਉਹ ਲਗਾ ਲੈਣੀਆਂ, ਠੀਕ ਹੈ, 11 ਦੀਆਂ 11 ਅਗਰਬੱਤੀਆਂ ਚਲਾ ਲੈਣੀਆਂ। ਉਸ ਤੋਂ ਬਾਅਦ ਤੁਸੀਂ ਉਸ ਮਟਕੀ ਨੂੰ ਕਿਸੇ ਲਿਫਾਫੇ 'ਚ ਪਾ ਲੈਣਾ। ਉਹ ਮਟਕੀ ਲਿਫਾਫੇ 'ਚ ਪਾ ਲੈਣੀ ਆ ਅਤੇ ਉਤਾਰਾ ਕਰਨ ਤੋਂ ਬਾਅਦ ਇਹ ਜਿਹੜਾ ਉਤਾਰਾ ਕਰਨਾ ਰਾਤ ਨੂੰ 12 ਵਜੇ ਕਰਨਾ ਪੈਣਾ, ਦਿਨ ਢਲੇ ਕਰਕੇ ਰਾਤ ਨੂੰ 12 ਵਜੇ ਕਿਤੇ ਚੱਲਦੇ ਪਾਣੀ ਦੇ ਵਿੱਚ ਇਸ ਨੂੰ ਛੱਡ ਕੇ ਆਉਣਾ, ਠੀਕ ਹੈ, ਛੱਡ ਕੇ ਆਉਣਾ। ਅਤੇ ਜੇ ਤੁਸੀਂ ਚੁਰਾਹੇ 'ਤੇ ਰੱਖ ਸਕਦੇ, ਚੁਰਾਹੇ 'ਤੇ ਵੀ ਰੱਖ ਦਿਓ ਜੇ ਤੁਹਾਡੇ ਕੋਲ ਚੱਲਦਾ ਪਾਣੀ ਨਹੀਂ ਹੈਗਾ। ਅਤੇ ਇਹ ਤੁਸੀਂ ਲਗਾਤਾਰ 7 ਦਿਨ ਕਰਨਾ। 7 ਦਿਨਾਂ ਦੇ ਵਿੱਚ ਵਿੱਚ ਦੇਖਿਓ ਤੁਹਾਡਾ ਜਿਹੜੀ ਵੀ ਚੀਜ਼ ਹੈ, ਜਿੰਨ ਭੂਤ ਕੋਈ ਵੀ ਹੈ, 7 ਦਿਨਾਂ 'ਚ ਖਤਮ ਕਹਾਣੀ ਉਹਦੀ, ਜਿੱਡਾ ਮਰਜ਼ੀ ਵੱਡੀ ਤਾਕਤ ਕਿਉਂ ਨਾ ਹੋਵੇ। ਤਾਂ ਦੋਸਤੋ, ਇਸ ਕੰਮ ਨੂੰ ਧਿਆਨ ਨਾਲ ਸੋਚ ਸਮਝ ਕੇ ਕਰ ਲੈਣਾ। ਇਹੀ ਵੀਡੀਓ ਸਾਡੀ ਸੀਗੀ, ਠੀਕ ਹੈ ਜੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਆ ਤੇ ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ। ਮਾਲਕ ਭਲੀ ਕਰੇ, ਸਭ ਦਾ ਭਲਾ ਕਰੇ, ਸਭ ਦਾ ਭਲਾ ਕਰੇ ਮਾਲਕ। ਸ਼ੇਰੇ ਖੁਦਾ ਸ਼ਾਹ ਅਲੀ ਮੌਲਾ ਸਰਕਾਰ ਭਲਾ ਕਰੇ।